ਅਸੀਂ ਜਾ ਰਹੇ ਸੀ ਟੋਹਾਣੇ ਜੀ, ਹਰਿਆਣੇ 'ਚ ਟੋਹਾਣਾ ਜੀ। ਉੱਥੇ ਮਹਾਂ ਪੰਚਾਇਤ ਸੀ ਸਾਰੇ ਜਥੇਬੰਦੀਆਂ ਦੀ। ਅਸੀਂ ਉਗਰਾਹਾਂ ਜਥੇਬੰਦੀ ਨਾਲ ਸੰਬੰਧ ਰੱਖਦੇ ਹਾਂ।
ਹਾਦਸਾ ਕਿਵੇਂ ਹੋ ਗਿਆ?
ਇਹ ਹਾਦਸਾ ਤਾਂ ਕੁਦਰਤ ਪਤਾ ਹੀ ਨਹੀਂ। ਪਹਿਲਾਂ ਸਿੱਧੂਪੁਰ ਦੀ ਬੱਸ ਮੂਹਰੇ ਸਾਡੇ ਜਾਂਦੀ ਇੱਕ, ਉਹਦਾ ਉਹ ਉਹ ਖਨੇ ਕੱਲ੍ਹ ਟਰੱਕ ਟੁੱਕ ਚ ਵੱਜ ਗਈ। ਉਦੋਂ ਮਗਰੋਂ ਚਲੋ ਉਹਨੂੰ ਪਾਸ ਕਰਕੇ ਪੁੱਛ ਪੁੱਛ ਕੇ ਲੰਘੇ। ਗੱਡੀ ਤੇਜ਼ ਵਾਲੀ ਸੀਗੀ, ਵੱਜੀ ਬੁੱਜੀ ਨਹੀਂ ਕਾਹੇ ਦੇ ਵਿੱਚ, ਮ- ਸੰਭਲੀ ਨਹੀਂ ਇੱਕਦਮ, ਪਾਸਾ ਚੱ- ਚੱਕੀ ਵੀ ਗੱਡੀ ਤੇ ਉਹਦੇ ਬਸ ਇੱਕਦਮ ਪਾਪੇ ਪਲਟੀ, ਵੱਜਿਆ ਵੁੱਜਿਆ ਦੇ ਵਿੱਚ ਕੁਛ ਕੁਛ ਨਹੀਂ ਗਾ।
ਕਿੱਥੇ ਕੁ ਹੋਇਆ ਸੀ ਹਾਦਸਾ?
ਉਹ ਤਾਂ ਐ ਨਹੀਂ ਪਤਾ ਨਹੀਂ ਕਿਹੜਾ ਸ਼ਹਿਰ ਜਾ ਸੀਗਾ, ਸਾਨੂੰ ਵਿਚਾਲਾ ਗਿਆ ਕੋਈ, ਸਾਨੂੰ ਤਾਂ ਤੁਹਾਨੂੰ ਨਹੀਂ ਪਤਾ ਧੁੰਦ ਜੀ ਉੱਥੇ ਲੱਗਿਆ ਕਰੋ।
ਬੱਸ 'ਚ ਕਿੰਨੀਆਂ ਸਵਾਰੀਆਂ ਸੀ?
ਬੱਸ ਦੇ ਵਿੱਚ ਸਵਾਰੀਆਂ ਸੀਗੀਆਂ ਜੀ ਫੁੱਲ, ਜਿਹੜੀ ਵੱਡੀ ਬੱਸ ਹੁੰਦੀ ਆਪਣੀ ਆਹ, ਉਹਦੇ ਸਾਰੇ ਸਾਰੇ ਦੀਆਂ ਫੁੱਲ ਸਵਾਰੀਆਂ ਸੀਗੀਆਂ, ਬਵੰਜਾ ਤਰਵੰਜਾ ਸਵਾਰੀਆਂ ਸੀ।
ਮੀਂਹ ਦਾ
ਬਸ ਧੁੰਦ ਵਾਲੀ ਕਰਕੇ ਕੋਈ ਸਮਝੋ
ਕਾਬੂ ਹੋ ਕੇ ਪਲਟ ਗਈ?
ਹਾਂ, ਬੇਕਾਬੂ ਹੋਈ ਹੈ ਬੱਸ ਜੀ ਅਸਲ ਵਿੱਚ।
ਬੱਸ ਪਲਟੀ ਹੈ?
ਹਾਂ, ਬੱਸ ਪਲਟੀ ਹੈ, ਡਰਾਈਵਰ ਸਾਈਡ ਪਲਟੀ ਗਈ।
ਇਹ ਹਾਦਸਾ ਮੋਗੇ ਤੋਂ ਮੋਗੇ ਵੱਲ ਤੋਂ ਆ ਰਹੀ ਸੀ ਬੱਸ। ਇਹਨੇ ਆ ਕੇ ਆਪਣੇ ਬਠਿੰਡਾ ਰੋਡ ਤੇ ਚੜ੍ਹਨਾ ਸੀ, ਬਰਨਾਲਾ ਚੰਡੀਗੜ੍ਹ ਰੋਡ ਤੇ। ਇਹ ਤੇ ਚੜ੍ਹਨ ਧੁੰਦ ਇੰਨੀ ਜ਼ਿਆਦਾ ਘਣੀ ਧੁੰਦ ਸੀਗੀ ਕਿ ਡਰਾਈਵਰ ਨੂੰ ਕੁਝ ਪਤਾ ਨਹੀਂ ਲੱਗਿਆ, ਨਾ ਸਾਹਮਣੇ ਕੁਝ ਪਤਾ ਲੱਗਿਆ। ਇੱਕਦਮ ਗੁਲਾਈ ਆਈ ਹੈ, ਗੁਲਾਈ ਤੋਂ ਬੱਸ ਨੇ ਝੋਲ ਮਾਰੀ ਹੈ, ਝੋਲ ਮਾਰ ਕੇ ਬੱਸ ਪਲਟ ਗਈ ਹੈ। ਨਾ ਕਿਸੇ ਹੋਰ ਸਾਧਨ ਨਾਲ ਲੱਗੀ ਹੈ, ਸਾਧਨ ਕਿਸੇ ਨਾਲ ਨਹੀਂ ਲੱਗੀ, ਕਿਸੇ ਨਾਲ ਟਕਰਾਈ ਨਹੀਂ। ਬੱਸ ਨੇ ਝੋਲ ਮਾਰ ਕੇ ਮਤਲਬ ਪਲਟੀ ਹੋ ਗਈ ਹੈ ਬੱਸ। ਤੇ ਅਸੀਂ ਉੱਥੇ ਹੀ ਸੀਗੇ, ਅਸੀਂ ਉਹਨਾਂ ਨੂੰ ਅਹ, ਕੱਢਿਆ ਵੀ ਹੈ ਜ਼ਖਮੀਆਂ ਨੂੰ ਤੇ ਇੱਕ ਡੈੱਡ ਬੋਡੀ ਮਾਤਾ ਦੀ ਉੱਥੇ ਪਈ ਵੀ ਹੈ, ਮੈਂ ਮੌਕੇ ਤੇ ਦੇਖ ਕੇ ਆਇਆ। ਤੇ ਮਤਲਬ ਧੁੰਦ ਦਾ ਬਹੁਤ ਵੱਡਾ ਕਾਰਨ ਹੈ। ਨਹੀਂ ਜੀ, ਮੌਕੇ ਤੇ ਸਾਨੂੰ ਤਾਂ ਬਸ ਇਹ ਹੋ ਗਿਆ ਵੀ ਜਿਹੜੇ ਦੀ ਡੈਥ ਹੋ ਗਈ ਉਹ ਤਾਂ ਚਲੋ ਹੁਣ ਜੋ ਭਗਵਾਨ ਨੂੰ ਮਨਜ਼ੂਰ ਸੀ ਹੋ ਗਿਆ। ਜਿਹੜੇ ਜਿਉਂਦੇ ਨੇ ਉਹਨਾਂ ਨੂੰ ਆਪਾਂ ਫਟਾਫਟ ਹਸਪੀਟਲ ਸ਼ਿਫਟ ਕਰੀਏ। ਇਹਨਾਂ ਨੇ ਡਾਕਟਰ ਸਾਹਿਬ ਨੇ ਆ ਕੇ ਅਸੀਂ ਪੂਰਾ ਮਤਲਬ ਸਾਂਭ।
Our garage contains.